ਪ੍ਰੋਪਰ ਗੱਲ ਨਹੀਂ ਬਣਦੀ। ਅੱਖੀਆਂ ਦੇ ਵਿੱਚੋਂ ਵਗਿਆ ਹੋਇਆ ਨੀਰ ਦੂਜੇ ਬੰਦੇ ਦੀਆਂ ਅੱਖਾਂ ਵਿੱਚੋਂ ਨੀਰ ਕੱਢ ਸੁੱਟਦਾ। ਮੇਰਾ ਮਨ ਤਨ ਬਹੁਤ ਬੇਰਾ ਬਹੁਤ ਬੈਰਾਗਿਆ। ਜਦੋਂ ਕੋਈ ਕਿਸੇ ਨੂੰ ਗਲ ਲੱਗ ਕੇ ਮਿਲਦਾ ਹੈ ਨਾ, ਤੇ ਦੂਜੇ ਦੇ ਅੱਖਾਂ ਦੇ ਵਿੱਚੋਂ ਵੀ ਨੀਰ ਕੱਢ ਕੱਢ ਸੁੱਟਦਾ। ਤੇ ਇਹਦਾ ਮਤਲਬ ਹੈ, ਹੁਣ ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹੇ ਵਹਿ ਚੱਲੇ ਜੀਓ। ਅੱਖੀਆਂ ਦੇ ਵਿੱਚੋਂ ਕਦੀ ਕਦੀ ਨੀਰ ਵੀ ਆਉਣਾ ਚਾਹੀਦਾ। ਇਹ ਸਦਾ ਨਹੀਂ ਆਉਂਦਾ, ਕਦੀ ਕਦੀ ਆ ਜਾਣਾ ਚਾਹੀਦਾ। ਇਹ ਅਵਸਥਾ ਵਾਲਿਆਂ ਦੇ ਆਏਗਾ। ਦਾੜਾ ਭਿੱਜ ਜਾਣਾ ਚਾਹੀਦਾ ਇਦਾਂ ਦਾ ਘਰ, ਚਾਹੇ ਕਿਤੇ ਬੈਠੋ, ਚਾਹੇ ਕਿਧਰੇ ਮੋਟਰਸਾਈਕਲ ਤੇ ਗੱਡੀ ਤੇ ਜਾਂਦੇ ਹੋਵੋ, ਭਿੱਜ ਜਾਓ ਇੱਕ ਵਾਰੀ, ਇੱਕ ਵਾਰੀ ਤੇ ਮੂੰਹ ਸਾਰਾ ਲਿਬੜ ਜਾਏ ਅੱਖੀਆਂ ਦੇ ਵਿੱਚੋਂ ਉਸ ਮੋਤੀਆਂ ਦੇ ਨਾਲ। ਇਦਾਂ ਹੋਣਾ ਚਾਹੀਦਾ। ਫਿਰ ਪਤਾ ਕੀ ਹੋਏਗਾ? ਮਾਲਾ ਮਣਕਿਆਂ ਨਾਲ ਵੀ ਜਾਪ ਕਰਦੇ ਮਣਕਾ ਜੇ ਕਿਧਰੇ ਅੰਦਰ ਪਰੋਇਆ ਹੋਵੇ, ਉਹਨੂੰ ਲੋੜ ਨਹੀਂ ਕਿਤੇ ਵੀ ਘੁੰਮਣੇ ਦੀ। ਮਨ ਅੰਦਰੋਂ ਜਿਨ੍ਹਾਂ ਦਾ ਧੋਇਆ ਹੋਵੇ, ਇੱਕ ਇੱਕ ਹੰਝੂ ਲੱਖ ਪਾਪਾਂ ਦਾ ਨਾਸ਼ ਕਰਦਾ। ਜੇ ਕਿਤੇ ਗੁਰੂ ਦੀ ਯਾਦ ਵਿੱਚ ਰੋਇਆ ਹੋਵੇ, ਰੱਬ ਉਹਨਾਂ ਨੂੰ ਮਿਲਦਾ ਹੈ ਖਾਲਸਾ ਜੀ, ਜਿਹੜਾ ਆਪਾ ਤਿਆਗ ਕੇ ਉਸ ਦਾ ਹੋਇਆ ਹੋਵੇ। ਆਪ ਗਵਾਈਐ ਤਾਂ ਸੋ ਪਾਈਐ, ਔਰ ਕੈਸੀ ਚਤੁਰਾਈ। ਡੋਲੀ ਵਿੱਚ ਭੈਣ ਬੈਠੀ, ਅੱਖੀਆਂ ਚੋਂ ਨੀਰ ਆਇਆ, ਮੇਰਾ ਮਨ ਤਨ ਬਹੁਤ ਬੈਰਾਗਿਆ।